ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਮੇਰੀ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਇਹ ਵੀਡੀਓ ਅੱਜ ਮੈਂ ਆਪਣੀ ਮਾਂ ਦੇ ਕਹਿਣ ਤੇ ਬਣਾ ਰਿਹਾ। ਮੇਰੀ ਮਾਂ ਸਾਨੂੰ ਦੱਸਦੀ ਸੀ, ਕਹਿੰਦੀ ਜਦੋਂ ਤੁਸੀਂ ਛੋਟੇ-ਛੋਟੇ ਹੁੰਦੇ ਸੀ ਨਾ, ਕਹਿੰਦੀ ਮੈਂ ਤੁਹਾਡੇ ਜਦੋਂ ਕੇਸੀ ਨਹਾਉਣਾ ਤੁਹਾਨੂੰ, ਤੇ ਕਹਿੰਦੀ ਮੈਂ ਤੁਹਾਡੇ ਕੇਸਾਂ ਦੇ ਵਿੱਚ ਇਦਾਂ ਪੰਕਤੀਆਂ ਪੜ੍ਹ ਪੜ੍ਹ ਜਾਪ ਕਰ ਕਰਨਾ, ਤੁਹਾਡੇ ਸਿਰਾਂ ਵਿੱਚ ਮੈਂ ਪਾਣੀ ਪਾਉਂਦੀ ਹੁੰਦੀ ਸੀ। ਮਾਤਾ ਸਾਡੀ ਉਚਾਰਨ ਕਰਦੀ ਹੁੰਦੀ ਸੀ ਮੁਖੋਂ ਸ਼ਬਦ ਆਪਣੇ, ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ, ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਸੱਚ ਜਾਣਨਾ ਕਰਿਓ, ਅੱਜ ਇੰਨੇ ਸਾਲਾਂ ਬਾਅਦ ਮੈਂ ਆਪਣੀ ਜਦੋਂ ਮਾਂ ਦੀ ਇਹ ਗੱਲ ਸੁਣੀ ਨਾ, ਤੇ ਮੈਨੂੰ ਨਹਾਉਂਦੇ ਨੂੰ ਪਤਾ ਕੀ ਚੇਤੇ ਆਉਂਦਾ ਹੁੰਦਾ ਸੀ? ਮੈਨੂੰ ਨਹਾਉਂਦੇ ਨੂੰ ਅੱਜ ਵੀ ਇਹੀ ਗੱਲ ਚੇਤੇ ਆਉਂਦੀ ਆ, ਗੁਰੂ ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਜਦੋਂ ਵੀ ਨਹਾਈਦਾ ਤਾਂ ਇਹ ਪੰਕਤੀ ਬੜੀ ਸਤਿਗੁਰ ਦੀ ਕਿਰਪਾ ਨਾਲ ਯਾਦ ਆਉਂਦੀ। ਮੈਨੂੰ ਬਾਅਦ ਚ ਪਤਾ ਲੱਗਿਆ ਵੀ ਮੇਰੀ ਮਾਂ ਸਾਡੇ ਛੋਟੇ ਹੁੰਦਿਆਂ ਦਾ ਇਦਾਂ ਕਰਦੀ ਹੁੰਦੀ ਸੀ, ਤਾਂ ਸਾਡੇ ਵਿੱਚ ਤਾਂ ਸਾਨੂੰ ਇਹ ਸਾਡੀ ਜ਼ੁਬਾਨ ਦੇ ਉੱਤੇ ਇਹ ਪੰਕਤੀ ਚੱਲਦੀ ਆ ਰਹੀ ਹੈ। ਮੈਂ ਵੀ ਦੇਖ ਕੇ ਮੈਂ ਇਹ ਗੱਲ ਤੁਸੀਂ ਨੋਟ ਕਰ ਲਿਓ, ਜਿਨ੍ਹਾਂ ਦੀਆਂ ਮਾਵਾਂ ਆਪ ਜੁੜੀਆਂ ਨੇ, ਪੁੱਤ ਸੁਪੁੱਤਰ ਉਹਨਾਂ ਦੀ ਜੁੜੇ ਨੇ। ਇਹ ਗੱਲ ਨੋਟ ਕਰਕੇ ਰੱਖਿਓ। ਜੇ ਤੁਸੀਂ ਚਾਹੁੰਦੇ ਹੋ ਆਪਣੇ ਬੱਚਿਆਂ ਨੂੰ ਵੀ ਅਸੀਂ ਸਾਡੇ ਬੱਚੇ ਗੁਰਸਿੱਖੀ ਨਾਲ ਜੁੜਨ, ਤਾਂ ਤੁਹਾਡਾ ਜੁੜਨਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਤੁਸੀਂ ਜੁੜੇ ਹੋਣੇ ਚਾਹੀਦੇ ਹੋ। ਮਾਂ ਹੀ ਪੁੱਤ ਦੇ ਗੁਰਮੁਖੋਂ ਸਿਹਰੇ ਬੰਨ੍ਹਦੀ ਹੁੰਦੀ ਆ, ਤੇ ਮਾਂ ਚਾਹੇ ਤਾਂ ਕੀ ਨਹੀਂ ਕਰ ਸਕਦੀ। ਮਾਂ ਆਪਣੇ ਪੁੱਤ ਨੂੰ ਡਾਕੂ ਵੀ ਬਣਾ ਸਕਦੀ ਹੈ। ਮਾਂ ਚਾਹੇ ਤਾਂ ਆਪਣੇ ਪੁੱਤ ਨੂੰ ਇੱਕ ਭਗਤ ਫਰੀਦ ਜੀ ਵਰਗਾ ਸੁਭਾਅ ਵੀ ਦੇ ਸਕਦੀ ਹੈ, ਭਗਤ ਫਰੀਦ ਜੀ ਵਰਗਾ ਬਣਾ ਸਕਦੀ ਹੈ, ਜੇ ਮਾਂ ਚਾਹਵੇ ਤਾਂ। ਤਾਂ ਮੈਨੂੰ ਬੜੀ ਖੁਸ਼ੀ ਮਿਲੀ ਜਦੋਂ ਮੇਰੀ ਮਾਂ ਨੇ ਦੱਸਿਆ ਵੀ ਤੂੰ ਇਸ ਤੇ ਜ਼ਰੂਰ ਅੱਜ ਵੀਡੀਓ ਬਣਾਈਂ, ਜੇ ਤੂੰ ਵੀਡੀਓ ਪਾਉਣਾ ਨਾ ਨੈੱਟ ਦੇ ਉੱਪਰ, ਸੋਸ਼ਲ ਮੀਡੀਆ ਤੇ, ਤਾਂ ਇਹ ਵੀਡੀਓ ਜ਼ਰੂਰ ਬਣਾਈਂ, ਲੋਕਾਂ ਨੂੰ ਦੱਸੀਂ। ਤੇ ਮੈਂ ਅੱਜ ਇਹ ਘਟਨਾ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜਦੋਂ ਵੀ ਚਿੱਤ ਚੇਤੇ ਗੁਰੂ ਰਾਮਦਾਸ ਪਾਤਸ਼ਾਹ ਆਉਂਦੇ ਨੇ ਨਾ ਨਹਾਉਂਦਿਆਂ ਦੇ, ਤਾਂ ਬੜੀ ਰੂਹ ਖਿੜਦੀ ਹੈ ਅੰਦਰੋਂ ਵੀ ਲੈ ਮਾਤਾ ਐਂ ਕਰਕੇ ਛੋਟੇ ਹੁੰਦਿਆਂ ਦੇ ਕਰਦੀ ਹੁੰਦੀ, ਸਾਨੂੰ ਵੀ ਉਦਾਂ ਹੀ ਯਾਦ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।